ਲੈ ਨਾ ਭੂਰ ਨਾ ਸ਼ਰਲਾ।
ਹਾਂ, ਮਗਰਲਿਆਂ ਦੀ ਵੀ ਮਾਰਦੀ ਬਾਈ ਮਨਦੀਪ। ਬਹੁਤ ਜ਼ਿਆਦਾ ਚੰਗੀ ਬਾਈ, ਚਵਾਈ ਬਹੁਤ ਸੋਹਣੀ ਲੱਗੀ ਆ ਕਰਮ ਵਾਲੀ ਦੀ, ਹਨਾ? 25 ਤੋਂ ਪਲੱਸ ਬਾਈ ਤੁਸੀਂ ਦੁੱਧ ਦੱਸਿਆ ਹਨਾ, 25 ਦੇ ਹਿਸਾਬ ਨਾਲ ਇਹ ਦੇਣੀ ਕਿੰਨੇ ਦੀ ਆਪਾਂ? ਇਹਦੀ ਕੀ ਬਾਈ ਡਿਟੇਲ ਆ ਵੀ ਪਿਛਲੇ ਸੂਏ ਦਾ ਮਾਲਕਾਂ ਨੇ ਕੀ ਦੱਸਿਆ ਸੱਜਣ?
ਇਹਦਾ ਵੀ ਬਈ 20 ਕੁ ਕਿਲੋ ਦੱਸਦੇ ਸੀ ਇਹ ਦੁੱਧ।
ਪਿਛਲੇ ਸੂਏ ਦਾ।
ਹਾਂ, ਇਹਦਾ ਬਈ 20 ਤੋਂ ਬਾਹਰ ਹੀ ਚੱਲੂਗੀ ਇਹ।
20 ਤੋਂ ਬਾਹਰ ਇਹਦਾ ਦੁੱਧ ਦੱਸਿਆ ਤੁਸੀਂ, ਤੇ ਇਹ ਕਿੰਨੇ ਦੀ ਦੇਣੀ ਆ? ਕਿੰਨੀ ਬਾਈ ਉਮੀਦ ਦੱਸੀ ਆ ਮਨਦੀਪ ਤੂੰ ਇਸ ਮੇਰੀ ਦੁੱਧ ਦੀ?
ਵੀਰੇ 25 ਪਲੱਸ ਤੋਂ ਬਾਹਰ ਜਾਊਗੀ ਇਹ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਬੱਧਨੀ ਖੁਰਦ ਦੇ ਵਿੱਚ, ਤਹਿਸੀਲ ਪੈਂਦੀ ਆ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਦੇ ਵਿੱਚ। ਦੋ ਆਪਾਂ ਇਹ ਵੀਡੀਓ ਦੇ ਵਿੱਚ ਨਗ ਸ਼ੂਟ ਕੀਤੇ, ਇੱਕ ਤਾਂ ਸੂਈ ਸਵਾਈ ਬਹੁਤ ਚੰਗੇ ਦੁੱਧ ਵਾਲੀ ਵੈੜ ਜਿਹੜੀ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਤੇ ਦੂਜੀ ਸੂਣ ਵਾਲੀ। ਦੋਨਾਂ ਦੀ ਡਿਟੇਲ ਆਪਾਂ ਮਨਦੀਪ ਤੋਂ ਲੈ ਕੇ ਤੁਹਾਨੂੰ ਦੇਵਾਂਗੇ। ਵੀਡੀਓ ਨੂੰ ਅਖੀਰ ਤੱਕ ਦੇਖ ਲਿਓ, ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਤੁਸੀਂ ਕਰਨੀ ਆ। ਜਾਣਕਾਰੀ ਸਾਰੀ ਮੈਂ ਤੁਹਾਨੂੰ ਲੈ ਕੇ ਦਿੰਦਾ। ਮਨਦੀਪ, ਪਹਿਲਾਂ ਤਾਂ ਸਵਾਗਤ ਆ ਬਾਈ।
ਸਵਾਗਤ ਆ ਵੀਰੇ।
ਤੇ ਮਨਦੀਪ, ਸਾਰਿਆਂ ਤੋਂ ਪਹਿਲਾ ਸਵਾਲ, ਜਦੋਂ ਮੈਂ ਕਿਸੇ ਵੀ ਫਾਰਮ ਤੇ ਪਹਿਲੀ ਵੀਡੀਓ ਬਣਾਉਣਾ ਬਾਈ, ਮੇਰਾ ਇਹੀ ਹੁੰਦਾ ਵੀ ਆਪਣਾ ਬਾਈ ਵਪਾਰ ਦਾ ਕੰਮ ਆ ਕਿ ਘਰੇਲੂ ਜਾਨਵਰ?
ਨਹੀਂ ਵੀਰੇ, ਵਪਾਰ ਦਾ ਕੰਮ ਆ।
ਠੀਕ ਆ ਬਾਈ, ਆਪਣੇ ਕੋਲੇ ਜਾਨਵਰ ਆ ਜਿਹੜੇ ਆਉਂਦੇ ਜਾਂਦੇ ਰਹਿੰਦੇ ਹਨਾ?
ਆਉਂਦੇ ਜਾਂਦੇ ਰਹਿੰਦੇ ਦੂਜੇ ਤੀਜੇ ਦਿਨ।
ਤੇ ਅੱਜ ਦੇ ਬਾਈ ਰੇਟ ਕਿਵੇਂ ਦੇ ਹੋਣਗੇ?
ਅੱਜ ਦੇ ਮੁੱਲ ਬਈ ਨਾਰਮਲ ਹੋਣਗੇ, ਬਾਹਲੇ ਵੱਡੇ ਨਹੀਂ ਹੁੰਦੇ ਆਪਣੇ ਮੁੱਲ।
ਠੀਕ ਆ ਬਾਈ, ਤੇ ਗੱਲਬਾਤ ਆਪਾਂ ਪਹਿਲੀ ਕਰਮ ਵਾਲੀ ਤੋਂ ਹੀ ਕਰ ਲਈਏ ਸ਼ੁਰੂ ਹਨਾ ਬਾਈ। ਇਹਦਾ ਸੂਆ?
ਸੂਆ ਵੀਰੇ ਦੂਜਾ ਇਹਦਾ।
ਠੀਕ ਆ ਬਾਈ, ਕਦੋਂ ਦੀ ਸੂਈ ਹੋਈ ਆ ਬਾਈ ਇਹ?
ਇਹ ਵੀਰੇ ਰਾਤ 3 ਕੁ ਵਜੇ ਦੀ ਸੂਈ ਵੀ ਆ।
ਠੀਕ ਆ ਬਾਈ, ਜੇਰ ਜੂਰ ਕਿਵੇਂ ਆ?
ਜੇਰ ਦੀ ਓਕੇ ਆ, ਵੀਡੀਓ ਵੀ ਪਈ ਆ, ਊਂ ਵੀ ਆਪਣੇ ਕੋਲ ਜੇਰ ਪਈ ਆ।
ਠੀਕ ਆ ਬਾਈ, ਬੱਚਾ ਕੀ ਦਿੱਤਾ ਇਹਨੇ?
ਬੱਚਾ ਮਗਰ ਵੀਰੇ।
ਬੱਚਾ ਦਿੱਤਾ ਹਨਾ?
ਹਾਂਜੀ।
ਬੱਚਾ ਦਿਖਾਉਣ ਦਾ ਮਤਲਬ ਸੱਜਣੋ ਇਹ ਹੁੰਦਾ ਵੀ ਅਗਲੇ ਵਾਰੀ ਜੇ ਤੁਸੀਂ ਕੋਈ ਸੈਕਸਡ ਸੀਮਨ ਦੀ ਵੀ ਵਰਤੋਂ ਕਰਨੀ ਆ, ਜਿਹੜੇ ਹਿਸਾਬ ਨਾਲ ਬਹੁਤ ਜ਼ਿਆਦਾ ਚੰਗਾ ਬੱਚਾ ਦਿੱਤਾ ਤਾਂ ਉਹ ਤੁਸੀਂ ਕਰ ਸਕਦੇ ਹੋ। ਤੇ ਆਮ ਤੌਰ ਤੇ ਕਈ ਵਾਰੀ ਸੱਜਣ ਕਹਿੰਦੇ ਨੇ ਵੀ ਬੱਚਾ ਵੀ ਚਾਹੇ ਨਾ ਦਿਖਾਈਏ, ਪਰ ਮੈਂ ਹਰੇਕ ਵੀਡੀਓ ਦੇ ਵਿੱਚ ਤਕਰੀਬਨ ਦਿਖਾਉਣਾ ਹੀ ਹੁੰਦਾ ਵਾ। ਬਾਈ ਕੀ ਮਨਦੀਪ ਇਹਦਾ ਪਿਛਲੇ ਸੂਏ ਦਾ ਮਾਲਕਾਂ ਨੇ ਦੁੱਧ ਦੱਸਿਆ ਸੱਜਣੋ?
ਯਾਰ ਪਿਛਲੇ ਸੂਏ ਵੀਰੇ ਇਹਦਾ 20 ਤੋਂ ਬਾਹਰ ਦੁੱਧ ਕਿਹਾ, ਐਤਕੀ 25 ਪਲੱਸ ਤੋਂ ਬਾਹਰ ਜਾਊਗੀ।
ਠੀਕ ਆ ਬਾਈ, ਐਤਕੀ ਵਾਰੀ ਆਪਾਂ ਨੂੰ ਉਮੀਦ ਆ ਹੈ?
ਹਾਂ, ਉਮੀਦ ਆ ਫੁੱਲ, ਜੇ ਹਿਸਾਬ ਨਾਲ ਥਣ ਭਾਂਡਾ ਇਹਦਾ।
ਠੀਕ ਆ ਬਾਈ।
ਦੇ ਵੀ ਸਕਦੇ, ਕੋਈ ਵੱਡੀ ਗੱਲ ਨਹੀਂ ਹੈਗੀ।
ਵੱਡੀ ਗੱਲ ਨਹੀਂ ਹਨਾ। ਤੇ ਲਿਆ ਬਾਈ ਇਹਨੂੰ ਇੱਕ ਵਾਰੀ ਆਪਾਂ ਤੋਰੀਏ ਹਨਾ, ਤੋਰ ਕੇ ਫਿਰ ਇਹਦਾ ਰੇਟ ਵੀ ਆਪਾਂ ਸੱਜਣੋ ਕਰਵਾਵਾਂਗੇ। ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ, ਥਣ ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ, ਬਾਕੀ ਨਿੱਗਰ ਬਹੁਤ ਜ਼ਿਆਦੇ ਆ ਇਹ।
ਕੋਈ ਵੱਡੀ ਆ ਯਾਰ, ਛੋਟੀ ਮੰਨ ਕੇ ਨਾ ਆਵੇ ਬਾਈ।
ਹਾਂ, ਬਹੁਤ ਜ਼ਿਆਦਾ ਵੱਡੀ ਆ ਬੱਚੀ। ਇਹ ਨਹੀਂਗਾ ਵੀ ਕਈ ਵਾਰੀ ਅਗਲਾ ਕਹਿੰਦਾ ਵੀ ਨਿੱਕੀ ਜੀ, ਆ ਕੇ ਦੇਖੋਗੇ ਤੁਸੀਂ ਤਾਂ ਫੁੱਲ ਨਿੱਗਰ ਆ। ਆਹ ਤੁਸੀਂ ਇਹਦਾ ਇੱਥੋਂ ਅਡਰ ਦਾ ਸਾਰਾ ਢਾਂਚਾ ਸੱਜਣੋ ਚੈੱਕ ਕਰਕੇ ਦੇਖ ਲਓ। ਕਿੰਨੀ ਬਈ ਉਮੀਦ ਦੱਸੀ ਆ ਮਨਦੀਪ ਤੂੰ ਇਸ ਮੇਰੀ ਦੁੱਧ ਦੀ?
ਵੀਰੇ 25 ਪਲੱਸ ਤੋਂ ਬਾਹਰ ਜਾਊਗੀ ਇਹ।
25 ਤੋਂ ਪਲੱਸ ਬਾਈ ਤੁਸੀਂ ਦੁੱਧ ਦੱਸਿਆ ਨਾ, 25 ਦੇ ਹਿਸਾਬ ਨਾਲ ਇਹ ਦੇਣੀ ਕਿੰਨੇ ਦੀ ਆਪਾਂ?
ਇਹ ਅੱਜ ਵੀਰੇ ਲੋਕਾਂ ਵਾਂਗੂ ਲੱਖ ਨਹੀਂ ਕਰਨਾ, ਇਹਦਾ 1.25 ਲੱਖ ਨਹੀਂ ਕਰਨਾ, 76,000 ਦੀ ਵੈੜ ਦੇ ਦਾਂਗੇ ਆਪਾਂ।
76,000 ਦੀ ਵੈੜ ਬਾਈ ਕਹਿੰਦਾ ਦੇ ਦਾਂਗੇ। ਜਿਹੜੀ ਬਾਈ ਦੁੱਧ ਦੱਸਿਆ ਵਾ ਕਿਵੇਂ ਆ ਵੀ ਹੈਗਾ ਪੂਰਾ ਆਪਾਂ ਨੂੰ?
ਵੀ ਯਾਰ ਤਸੱਲੀ ਵਾਲੇ ਘਰੋਂ ਲਈ ਆ ਆਪਾਂ ਵੀਰੇ।
ਠੀਕ ਆ ਬਾਈ, ਜਿਹੜੇ ਘਰੋਂ
ਆਪਾਂ ਅੱਗੇ ਵੀ ਪਸ਼ੂ ਲਿਆਉਂਦੇ, ਜਿਵੇਂ ਕਹਿੰਦੇ ਆ ਉਹੀ ਚੀਜ਼ ਨਿਕਲਦੀ ਆ, ਦੂਜੀ ਗੱਲ ਨਹੀਂ ਨਿਕਲਦੀ।
ਠੀਕ ਆ ਬਾਈ, ਤੇ ਆ ਤੁਸੀਂ ਚੈੱਕ ਕਰਕੇ ਦੇਖ ਲਓ, ਅਡਰ ਕੁਆਲਿਟੀ ਦੀ ਚੰਗੀ ਆ। ਥਣਾਂ ਥੁਣਾਂ ਦੀ ਬਾਈ ਜਮਾ ਓਕੇ ਆ ਨਾ?
ਹਾਂ, ਧਾਰਾਂ ਮਾਰ ਕੇ ਦਿਖਾ ਦਿੰਦੇ ਵੀਰੇ।
ਮਰਾ ਦਿਓ ਬਾਈ ਧਾਰਾਂ ਵੀ।
ਭਾਵੇਂ ਆਈਂ ਬਹਿ ਜਾਓ, ਜਮਾ ਹੀ ਨਹੀਂ, ਨਹੀਂ ਕਹਿ ਦਿੰਦੇ ਕ੍ਰੋਸ ਆਏ ਹੁੰਦਾ, ਜਿਉਂ ਹੁੰਦਾ ਪਸ਼ੂ।
ਹਾਂ, ਆ
ਜਿਵੇਂ ਮਰਜੀ ਬਹਿ ਜਾਓ।
ਬਿਲਕੁਲ ਬਾਈ, ਹਨਾ।
ਲੈ ਨਾ ਭੂਰ ਨਾ ਸ਼ਰਲਾ।
ਹਾਂ, ਮਗਰਲਿਆਂ ਦੀ ਵੀ ਮਾਰਦੀ ਬਾਈ ਮਨਦੀਪ।
ਲਓ ਜੀ।
ਲਓ ਜੀ ਮਿੱਤਰੋ, ਬਹੁਤ ਜ਼ਿਆਦਾ ਚੰਗੀ ਬਾਈ ਚਵਾਈ, ਬਹੁਤ ਸੋਹਣੀ ਲੱਗੀ ਹੈ ਕਰਮ ਵਾਲੀ ਦੀ ਹਨਾ।
ਹਾਂ, ਨਜਾਇਜ਼ ਹੀ ਚੰਗੀ ਲੱਗੀ ਯਾਰ।
ਕਿੰਨਾ ਦੱਸਿਆ ਸੀਗਾ ਮਨਦੀਪ ਪਿਛਲੇ ਸੂਏ ਦਾ ਮਾਲਕਾਂ ਨੇ?
ਇਹਦਾ ਵੀਰੇ 20 ਤੋਂ ਬਾਹਰ ਗਿਆ ਸੀ ਉਹਨਾਂ ਨੇ।
20 ਤੋਂ ਬਾਹਰ ਕਹਿ ਦਈਏ ਇਸ ਵਾਰ ਬਾਈ ਕਹਿੰਦਾ ਇਹਦਾ ਅੰਦਾਜ਼ਾ ਆਪਾਂ ਨੂੰ ਕਿੰਨਾ ਐਤਕੀ?
ਹਾਂਜੀ, 25 ਪਲੱਸ ਤੋਂ ਬਾਹਰ ਚੱਲੂਗੀ ਵੀਰੇ।
25 ਪਲੱਸ ਤੋਂ ਬਾਹਰ ਜਾਣਾ ਚਾਹੀਦਾ। ਰੇਟ ਕੀਤਾ ਇਹਦਾ ਆਪਾਂ ਅੱਜ 76,000, ਉਹਦੇ ਵਿੱਚ ਬਈ ਕੋਈ ਮਾਣ ਤਾਣ ਜੇ ਕੋਈ ਸੱਜਣ ਆਊ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ।
76,000 ਰੁਪਈਆ। ਮਾਣ ਤਾਣ ਕਰ ਦਾਂਗੇ ਛੋਟ ਛੱਪਾ ਯਾਰ।
ਗੱਲਬਾਤ ਕਰੀਏ,
ਹਾਂ, ਇਹ ਤਾਂ ਬਾਕੀ ਜਿਹੜੀ ਗੱਲ ਕਵਾਂਗੇ ਉਹੀ ਗੱਲ ਹੋਊਗੀ ਯਾਰ, ਆਪਾਂ ਦੂਜੀ ਗੱਲ ਨਹੀਂ ਕਰਦੇ।
ਠੀਕ ਆ ਬਾਈ, ਗੱਲਬਾਤ ਆਪਾਂ ਕਰੀਏ ਹਨਾ 2 ਨੰਬਰ ਵਾਲੀ ਦੀ ਬਾਈ ਹਨਾ, ਤੇ ਇਹਦੀ ਕੀ ਡਿਟੇਲ ਆ ਸੱਜਣਾ?
ਹਾਂ ਹਾਂਜੀ ਬਾਈ। ਇਹਦਾ ਵੀ ਵੀਰੇ ਦੂਜਾ ਸੂਆ, ਇਹਦੇ ਹਜੇ 5-7 ਦਿਨ ਪਏ ਆ ਬੈੜ ਦੇ।
ਠੀਕ ਆ ਬਾਈ, ਠੀਕ ਆ ਬਾਈ। ਤੇ ਇਹਦੀ ਕੀ ਬਾਈ ਡਿਟੇਲ ਆ ਵੀ ਪਿਛਲੇ ਸੂਏ ਦਾ ਮਾਲਕਾਂ ਨੇ ਕੀ ਦੱਸਿਆ ਸੱਜਣਾ
ਇਹਦਾ ਵੀ ਬਈ 20 ਕੁ ਕਿੱਲੋ ਦੱਸਦੇ ਸੀ ਇਹ ਦੁੱਧ।
ਪਿਛਲੇ ਸੂਏ ਦਾ? ਤੇ ਹੁਣ ਇਹ ਦਿਨ ਕਿੰਨੇ ਲੈਂਦੀ ਆ?
ਹਾਂਜੀ ਬਾਈ। ਇਹ 5 ਤੋਂ 7 ਦਿਨ ਲੈਂਦੀ ਹੈ ਵੀਰੇ।
ਲਿਆ ਬਾਈ ਇਹਨੂੰ ਵੀ ਆਪਾਂ ਤੋਰੀਏ। ਬਾਈ ਕਹਿੰਦਾ ਪਿਛਲੇ ਸੂਏ ਦਾ ਮਾਲਕਾਂ ਨੇ ਦੱਸਿਆ 20 ਕਿਲੋ।
ਹਾਂਜੀ
ਵੱਛੀ ਬਾਈ ਉਹ ਜਾਨ ਚ ਬਹੁਤ ਆ ਹਨਾ, ਬਾਕੀ ਕੱਦ ਬੈੱਡ ਵਾਲੀ ਆ।
ਹਾਂਜੀ ਹਾਂਜੀ, ਕੱਦ ਬੈੱਡ ਵਾਲੀ ਆ, ਬਾਕੀ ਵਜਨ ਵਜੂਦ ਚੰਗਾ, ਥਣ ਲੇਵਾ ਚੰਗਾ।
ਹਾਂ
ਬਾਕੀ ਵੱਡੀ ਗੱਲ ਬਈ ਥਣ ਪੂਰਾ ਚੰਗਾ ਲੱਗਿਆ ਹੋਣਾ ਚਾਹੀਦਾ ਪਸ਼ੂ ਨੂੰ, ਜਿਹੜੀ ਚਵਾਈ ਨਾ ਔਖੀ ਹੋਵੇ, ਜਿਵੇਂ ਮਰਜੀ ਹੱਥੀਂ ਚੋਲੇ ਮਸ਼ੀਨ ਨਾਲ ਚੋਲੇ।
ਬਿਲਕੁਲ ਬਾਈ, ਚਵਾਈ ਬਾਈ ਕਹਿੰਦਾ ਸਾਫ਼ ਹੈ ਇਹਦੀ। ਬਾਕੀ ਥਣ ਲੇਵਾ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਬਹੁਤ ਸੋਹਣਾ ਥਣ ਲੱਗਿਆ ਹੋਇਆ, ਕੱਲਾ ਕੱਲਾ ਜਿਹੜਾ ਥਣ ਲੱਗਿਆ ਹੋਇਆ ਵਾ। ਅਡਰ ਦੀ ਤੁਸੀਂ ਇੱਥੋਂ ਇਹਦੀ ਬਨਾਵਟ ਸੱਜਣੋ ਚੈੱਕ ਕਰਕੇ ਦੇਖ ਵੀ ਸਕਦੇ ਹੋ। ਬਾਈ ਕਹਿੰਦਾ ਵੀ ਪਿਛਲੇ ਸੂਏ ਦੱਸਿਆ 20 ਕਿਲੋ ਬਾਈ, ਐਰਕੀ ਵਾਰੀ ਮਨਦੀਪ ਤੇਰਾ ਤਜਰਬਾ ਕੀ ਕਹਿੰਦਾ ਵੀ ਵਧੂਗੀ?
ਹਾਂਜੀ ਹਾਂਜੀ ਵੀਰੇ, ਵਧੂਗੀ ਵਧੂਗੀ ਬਈ, ਵਧੂਗੀ ਵਧੂਗੀ।
ਕਿੰਨਾ ਅੰਦਾਜ਼ਾ ਤੇਰਾ ਵੀ?
ਬਾਕੀ ਯਾਰ ਇਹਨਾਂ ਦੀ ਰੋਤੀ ਇਹਨਾਂ ਦੀ ਆ, ਸਿਆਲਾਂ 'ਚ ਪਸ਼ੂ ਨੇ ਦੁੱਧ ਨਾ ਦਿੱਤਾ ਤੇ ਫੇਰ ਦੇਣਾ ਹੀ ਕਾਹਦਾ ਗਰਮੀ ਹਾਂ।
ਬਿਲਕੁਲ ਬਾਈ ਹਨਾ, ਕੀ ਅੰਦਾਜ਼ਾ ਵੀ ਇਸ ਸੂਏ ਦਾ ਇਹਦਾ?
ਇਹਦਾ ਬਈ 20 ਤੋਂ ਬਾਹਰ ਹੀ ਚੱਲੂਗੀ ਇਹ ਵੀ ਬਈ।
20 ਤੋਂ ਬਾਹਰ ਇਹਦਾ ਦੁੱਧ ਦੱਸਿਆ ਤੁਸੀਂ, ਤੇ ਇਹ ਕਿੰਨੇ ਦੀ ਦੇਣੀ ਆਪਾਂ?
ਹਾਂ, ਇਹ ਵੀਰੇ 66,000 ਦੀ ਦੇ ਦਾਂਗੇ ਮੈਡਮ ਆਪਾਂ, 66,000।
ਸਿਰਫ 66,000 ਦੀ ਸੱਜਣੋ।
ਮਾਣ ਤਾਣ ਕਰ ਦਾਂਗੇ ਵਿੱਚੋਂ, ਆਏ ਨਹੀਂ ਕੋਈ ਗੱਲ ਹੈਗੀ।
ਬਾਈ ਜੇ ਕੋਈ ਸੱਜਣ ਦੋਨੇ ਇਕੱਠੀਆਂ ਲੈ ਕੇ ਜਾਂਦਾ
ਫੇਰ ਖੁੱਲਾ ਮਾਣ ਤਾਣ ਕਰ ਦਾਂਗੇ ਬਾਈ।
ਖੁੱਲਾ ਮਾਣ ਤਾਣ ਬਾਈ ਕਹਿੰਦਾ ਆਪਾਂ ਕਰ ਦਾਂਗੇ।
ਹਾਂਜੀ,
ਬਾਕੀ ਬਾਈ ਥਣਾਂ ਥੁਣਾ ਦੀਆਂ
ਜਮਾ ਪ੍ਰੋਪਰ ਆ ਯਾਰ, ਆਪਦੀ ਤਸੱਲੀ ਕਰਕੇ ਆਪਾਂ ਆਪਦੀ ਤਸੱਲੀ ਤੇ ਲਿਆਏ ਆ, ਗਾਂਹ ਵਾਲਾ ਵੀ ਤਸੱਲੀ ਕਰਕੇ ਲੈ ਕੇ ਜਾਵੇ, ਕੋਈ ਸੱਜਣ ਮਿੱਤਰ ਹੁੰਦਾ ਤਸੱਲੀ ਵਾਲਾ ਬੰਦਾ, ਉਹਨੂੰ ਨਾਲ ਲੈ ਕੇ ਆਉਣ, ਆਪਣੀਆਂ ਤਾਂ ਫੁੱਲ ਭਰਾ ਕੇ।
ਬਿਲਕੁਲ ਬਾਈ, ਠੀਕ ਆ ਬਾਈ,
ਬਾਕੀ ਆਪਾਂ ਯਾਰ ਪਸ਼ੂ ਥੱਲੋਂ ਨਹੀਂ ਗਲਤ ਲੈਂਦੇ ਵੀਰੇ ਯਾਰ।
ਠੀਕ ਆ ਬਾਈ। ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਕਿਸੇ ਵੀ ਸੱਜਣ ਦਾ ਵਿਚਾਰ ਬਣਦਾ ਵਾ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਆ। ਮਨਦੀਪ ਇੱਕ ਵਾਰੀ ਹਨਾ ਮਾੜੀ ਜੀ ਲੋਕੇਸ਼ਨ ਬਾਈ ਕਲੀਅਰ ਕਰ ਦਿਓ, ਕਈ ਵਾਰੀ ਸੱਜਣ ਕੋਈ ਨਵਾਂ ਆਉਂਦਾ ਹਨਾ, ਉਹਨੂੰ ਥੋੜੀ ਜਿਹੀ।
ਲੋਕੇਸ਼ਨ ਵੀਰੇ ਬਾਬੇ ਦੀ ਚੱਕੀ ਕੋਲੋਂ ਆ ਕੇ ਜਿਹਨੂੰ ਮਰਜੀ ਛੋਟੇ ਵਪਾਰੀ ਦਾ ਘਰ ਪੁੱਛ ਲੈ ਵੀਰੇ ਯਾਰ।
ਬਾਈ ਉਹਨਾਂ ਦਾ ਪਿੰਡ ਬੱਧਨੀ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ,
ਹਾਂਜੀ ਹਾਂਜੀ, ਕੁਟੀ ਵਾਲੀ ਸੜਕ ਤੇ ਆਪਣਾ ਘਰ ਆ, ਪਿੰਡ ਬੱਧਨੀ ਖੁਰਦ।
ਬੱਧਨੀ ਖੁਰਦ ਤੇ ਜ਼ਿਲ੍ਹਾ ਮੋਗਾ, ਕੁਟੀ ਵਾਲੀ ਸੜਕ ਤੇ ਬਾਈ ਹਨਾ, ਕੁਟੀ ਵਾਲੀ ਸੜਕ ਤੇ ਆ ਕੇ ਕੋਈ ਵੀ ਸੱਜਣ ਪੁੱਛ ਲਿਓ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ।
ਹਾਂਜੀ, ਕੁਟੀ ਵਾਲੀ ਸੜਕ ਤੇ ਜਿਹਨੂੰ ਮਰਜੀ ਆ ਕੇ ਪੁੱਛ ਲਿਓ।
ਦੋਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਖਰੀਦਣ ਦਾ ਵਿਚਾਰ ਬਣਦਾ ਬਾਈ ਦੇ ਨਾਲ ਤੁਸੀਂ ਗੱਲਬਾਤ ਸੱਜਣੋ ਕਰ ਲੈਣੀ ਆ। ਜਾਨਵਰ ਦੀ ਤਸੱਲੀ ਤੁਸੀਂ ਕਰਨੀ, ਆਪਣਾ ਕੰਮ ਆ ਤੁਹਾਡੇ ਤੱਕ ਨਵੇਂ ਨਵੇਂ ਫਾਰਮਾਂ ਦੀਆਂ ਵੀਡੀਓ ਲੈ ਕੇ ਆਉਣਾ। ਤੁਸੀਂ ਜਾਨਵਰ ਨੂੰ ਖਰੀਦਣਾ, ਤਸੱਲੀ ਇਹਦੀ ਫੁੱਲ ਤੁਸੀਂ ਬਾਈ ਦੇ ਨੰਬਰ ਤੇ ਕਰਕੇ ਜਾਨਵਰ ਨੂੰ ਖਰੀਦ ਲੈਣਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਈ ਦੇ ਰੇਟ ਕਿਵੇਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।